ਹਾਂਜੀ ਸਤਿ ਸ੍ਰੀ ਅਕਾਲ ਪੰਜਾਬੀਓ ਮੈਂ ਬਹੁਤ ਘੱਟ ਮੌਕਿਆਂ ਤੇ ਤੁਹਾਨੂੰ ਇਹ ਗੱਲ ਕਹਿਣਾ ਹੁੰਦਾ ਕਿ ਐਸ ਵੀਡੀਓ ਨੂੰ ਅੱਗੇ ਸਾਂਝਾ ਕਰ ਦਿਓ ਜਿਹੜੇ ਖਾਸ ਸਨੇਹ ਹੁੰਦੇ ਆ ਮਹੱਤਵਪੂਰਨ ਮਸਲੇ ਹੁੰਦੇ ਆ ਉਹਨਾਂ ਸਮਿਆਂ ਤੇ ਹੀ ਮੈਂ ਪੰਜਾਬੀਆਂ ਨੂੰ ਕਹਿਣਾ ਹੁੰਦਾ ਵੀ ਇਹ ਮੇਰੀ ਗੱਲ ਕੱਲੇ-ਕੱਲੇ ਇਨਸਾਨ ਤੱਕ ਸਾਡੀਆਂ ਮਾਮਾ ਭੈਣਾਂ ਬੱਚਿਆਂ ਨੌਜਵਾਨਾਂ ਬਜ਼ੁਰਗਾਂ ਤੱਕ ਹਰ ਘਰ ਤੱਕ ਹਰ ਪੰਜਾਬੀ ਤੱਕ ਇਹ ਗੱਲ ਪਹੁੰਚਣੀ ਬੜੀ ਲਾਜ਼ਮੀ ਆ ਤਾਂ ਤੁਹਾਨੂੰ ਕਹਿਣਾ ਵੀ ਜਿਹੜਾ ਵੀ ਬੰਦਾ ਜੁੜੂਗਾ ਮੇਰਾ ਵੀ ਸਾਂਝੇ ਵਾਲਾ ਬਟਨ ਦੱਬੀ ਤੁਰੇ ਜਾਏ ਉਹ ਤੇ ਇਹ ਗੱਲ ਹਰ ਘਰ ਤੱਕ ਮੈਂ ਕਿਉਂ ਕਹਿਣਾ ਵੀ ਪਹੁੰਚਣੀ ਚਾਹੀਦੀ ਹੈ ਕਿਉਂਕਿ ਇਹ ਮਸਲਾ ਇਹ ਗੱਲ ਵਾ ਜਿਹੜੀ ਮੈਂ ਕਰਨ ਜਾ ਰਿਹਾ ਤੁਹਾਡੇ ਬੱਚਿਆਂ ਨਾਲ ਜੁੜੀ ਹੋਈ ਗੱਲ ਆ ਤੁਹਾਡੇ ਜਵਾਕਾਂ ਦੇ ਭਵਿੱਖ ਨਾਲ ਜੁੜੀ ਹੋਈ ਗੱਲ ਹੈ ਤਾਂ ਕਹਿੰਦਾ ਵੀ ਇਹ ਹਰ ਬੰਦੇ ਲਈ ਜਿਹਦਾ ਜਵਾਕ ਐਸ ਵੇਲੇ ਸਕੂਲ 'ਚ ਪੜਦਾ ਉਹ ਪਹਿਲੀ ਕੱਚੀ 'ਚ ਪੜਦਾ ਪੱਕੀ 'ਚ ਪੜਦਾ ਦੂਜੀ 'ਚ ਪੜਦਾ ਦਸਵੀਂ 'ਚ ਪੜਦਾ 12ਵੀਂ 'ਚ ਪੜਦਾ ਜਿਹੜੀ ਵੀ ਕਲਾਸ 'ਚ ਪੜਦਾ ਉਹਨਾਂ ਬੱਚਿਆਂ ਲਈ ਤੇ ਉਹਨਾਂ ਮਾਪਿਆਂ ਲਈ ਮੇਰੀ ਅੱਜ ਦੀ ਗੱਲ ਸੁਣਨੀ ਬਹੁਤ ਅਤੀ ਜ਼ਰੂਰੀ ਆ ਤਾਂ ਕਹਿੰਦਾ ਮੇਰਾ ਵੀਰ ਇਹਨੂੰ ਬਾਅਦ ਤੋਂ ਬਾਅਦ ਸਾਂਝਾ ਕਰਦੇ ਤੁਰੇ ਜਾਇਓ ਬਹੁਤ ਮਹੱਤਵਪੂਰਨ ਗੱਲ ਮੈਂ ਕਰਨ ਜਾ ਰਿਹਾ ਤੁਹਾਨੂੰ ਸਕੂਲਾਂ ਦੇ ਵਿੱਚੋਂ ਫੋਨ ਆ ਰਹੇ ਹੋਣੇ ਆ ਕਿਸੇ ਮੈਡਮ ਦਾ ਕਿਸੇ ਪ੍ਰਿੰਸੀਪਲ ਦਾ ਕਿਸੇ ਮੈਨੇਜਮੈਂਟ ਦਾ ਸਾਰੇ ਸਕੂਲਾਂ 'ਚ ਫੋਨ ਆ ਰਹੇ ਆ ਜਵਾਕਾਂ ਦੇ ਮਾਮਾ ਨੂੰ ਜਵਾਕਾਂ ਦੇ ਪਿਓ ਨੂੰ ਜਾਂ ਜਿਹੜੇ ਵੀ ਜਵਾਕਾਂ ਦੇ ਕੋਈ ਪਰਿਵਾਰ ਦੇ ਮੈਂਬਰ ਆ ਉਹਨਾਂ ਨੂੰ ਸਕੂਲਾਂ ਦੇ ਵਿੱਚੋਂ ਫੋਨ ਆ ਰਹੇ ਆ ਉਹ ਕਹਿ ਰਹੇ ਆ ਵੀ ਛੋਡੇ ਬੱਚੇ ਦੀ ਛੋਡੇ ਜਵਾਕ ਦੀ ਅਪਾਰ ਆਈਡੀ ਬਣਾਉਣੀ ਐ ਤੁਸੀਂ ਆਪਣੇ ਬੱਚੇ ਦਾ ਆਧਾਰ ਕਾਰਡ ਭੇਜੋ ਜੀ ਤੇ ਲੋਕ ਧੜਾ ਧੜਾ ਆਧਾਰ ਕਾਰਡ ਭੇਜ ਰਹੇ ਆ ਸਕੂਲਾਂ ਨੂੰ ਉਹ ਬੂਝੜੋ ਫਿਰ ਤੁਸੀਂ ਕਹਿੰਨਾ ਗਾਲਾਂ ਕੱਢਦਾ ਇਹ ਜਿਹੇ ਜਿਹੇ ਸ਼ਬਦ ਬੋਲਦਾ ਦੁੱਖ ਲੱਗਦਾ ਗੁੱਸਾ ਆਉਂਦਾ ਛੋਡੀਆਂ ਅਕਲ ਤੇ ਜਿਹੜਾ ਅਕਲ ਦਾ ਜਨਾਜ਼ਾ ਨਿਕਲਿਆ ਪਿਆ ਜਿਹੜੇ ਬਹੁਤ ਤੌਰ ਤੇ ਤੁਸੀਂ ਕੰਗਾਲ ਹੋ ਚੁੱਕੇ ਹੋ ਸੋਨੂੰ ਜੋ ਮਰਜੀ ਸਕੂਲ ਕਹਿ ਦੇਣਾ ਅਸੀਂ ਸਕੂਲਾਂ ਵਾਲਿਆਂ ਨੂੰ ਰੱਬ ਮੰਨੀ ਬੈਠੇ ਆ ਅਸੀਂ ਪੜਤਾਲ ਨਹੀਂ ਕਰਨੀ ਹੁੰਦੀ ਵੀ ਸਕੂਲ ਵਾਲੇ ਕਿਉਂ ਕਹਿ ਰਹੇ ਆ ਕਾਦੀ ਖਤਰ ਆਧਾਰ ਕਾਰਡ ਮੰਗ ਰਹੇ ਆ ਚੁੱਪ ਕਰਕੇ ਭੇਜੀ ਜਾਂਦੇ ਆ ਸੋਡੀ ਬੋਲੀ ਦੀ ਐਸੀ ਤਾਂ ਅਸੀਂ ਕਰੀ ਜਾਂਦੇ ਆ ਸਕੂਲਾਂ ਨਾਸ ਮਾਰ ਜਾਂਦੇ ਤੁਸੀਂ ਉੱਥੇ ਨਿਕਲੇ ਜਾ ਕੇ ਖੜੇ ਪਤਾ ਕੀਤਾ ਇਤਿਹਾਸ ਵਿਗਾੜੀ ਜਾਂਦੇ ਆ ਸਿਹਤ ਵਿਗਾੜੀ ਜਾਂਦੇ ਤੁਸੀਂ ਉੱਥੇ ਨਹੀਂ ਖੜਾ ਖੜੇ ਕਦੇ ਜਾ ਕੇ ਆਪਣੇ ਜਵਾਕਾ ਮੰਗਦਾ ਅੱਜ ਉਹ ਤੁਹਾਡੇ ਜਵਾਕਾਂ ਦੇ ਆਧਾਰ ਕਾਰਡ ਮੰਗ ਰਹੇ ਆ ਉਸੋੜਾ ਜਵਾਗ ਦਾ ਤੇ ਨਾਲ ਮਾਂ ਦਾ ਆਧਾਰ ਕਾਰਡ ਭੇਜੋ ਮੈਨੂੰ ਪਤਾ ਕਿਦੋਂ ਪਤਾ ਲੱਗਿਆ ਅੱਜ ਸਵੇਰੇ ਮੇਰੇ ਘਰ ਵਾਲੇ ਨੂੰ ਫੋਨ ਆਇਆ ਸਕੂਲ ਚੋਂ ਵੀ ਤੁਹਾਡੇ ਜਵਾਗ ਦਾ ਆਧਾਰ ਕਾਰਡ ਭੇਜੋ ਜੀ ਉਹਨੇ ਮੈਨੂੰ ਪੁੱਛ ਲਿਆ ਕਿ ਸਕੂਲ ਆਧਾਰ ਕਾਰਡ ਮੰਗਦੇ ਆ ਮੈਂ ਸਕੂਲ ਨੂੰ ਫੋਨ ਲਾ ਲਿਆ ਮੈਂ ਦੱਸੋ ਜੀ ਕਾ ਦੀ ਖਾਤਰ ਮੰਗਦੇ ਹੋ ਕਹਿੰਦੇ ਜੀ ਆ ਪੀ ਆਰ ਆਈ ਬਣਾਉਣੀ ਹੈ ਕਿਹੜੀ ਮਖਾ ਪੀ ਆਰ ਆਈ ਕਹਿੰਦੇ ਸੈਂਟਰ ਦੀ ਕੋਈ ਸਕੀਮ ਹੈ ਉਹਦੇ ਤਹਿਤ ਆ ਪੀ ਆਰ ਆਈ ਬਣਾਉਣੀ ਹੈ ਤੁਹਾਡੇ ਬੱਚੇ ਦੀ ਮਾ ਘੇ ਕਾ ਦੀ ਖਤਰਾ ਹੈ ਕਹਿੰਦੇ ਸਾਨੂੰ ਵੀ ਨਹੀਂ ਪਤਾ ਸਕੂਲਾਂ ਨੂੰ ਵੀ ਨਹੀਂ ਪਤਾ ਸਕੂਲ ਦੇ ਪ੍ਰਿੰਸੀਪਲ ਨਾਲ ਮੈਂ ਗੱਲ ਕੀਤੀ ਕਿ ਨਾ ਮੈਨੂੰ ਵੀ ਨਹੀਂ ਪਤਾ ਕਾ ਦੀ ਖਤਰਾ ਹੈ ਫਿਰ ਮੈਂ ਜਦੋਂ ਸਾਰੀ ਗੱਲ ਬਾਤ ਇੱਕ ਦੋ ਬੰਦੇ ਨਾਲ ਚੰਡੀਗੜ੍ਹ ਨਾਲ ਗੱਲ ਕੀਤੀ ਪੱਤਰਕਾਰਾਂ ਨਾਲ ਗੱਲ ਕੀਤੀ ਹੋਰ ਜਿਹੜੇ ਮਾਹਰ ਬੰਦੇ ਨੇ ਸਿੱਖਿਆ ਦੇ ਐਜੂਕੇਸ਼ਨ ਉਹਨਾਂ ਨਾਲ ਗੱਲ ਕੀਤੀ ਉਹ ਕਹਿੰਦੇ ਬਾਈ ਇੱਕ ਸੈਂਟਰ ਨੇ ਆ ਪਾ ਆਰ ਆਈਡੀ ਇੱਕ ਨੀਤੀ ਲਾਗੂ ਕੀਤੀ ਹੈ ਉਹ ਸੋਡਾ ਜਵਾਕ ਜਿਹੜਾ ਪਹਿਲੀ ਕਲਾਸ 'ਚ ਵੀ ਪੜਦਾ ਹੈ ਪਹਿਲੀ ਕੱਚੀ 'ਚ ਪੜਦਾ ਜਿਹਨੂੰ ਐਲ ਕੇ ਜੀ ਯੂ ਕੇ ਜੀ ਨਰਸਰੀ ਕਹਿੰਦੇ ਆ ਉਹਦਾ ਵੀ ਆਧਾਰ ਕਾਰਡ ਮੰਗਿਆ ਜਾ ਰਿਹਾ ਹੈ ਤਾਂ ਕਿ ਤੁਹਾਡੀ ਸਾਰੀ ਜਿਹੜੀ ਜਾਣਕਾਰੀ ਤੁਹਾਡੇ ਬੱਚਿਆਂ ਦੀ ਉਹਨਾਂ ਕੋਲ ਚਲੀ ਜਾਵੇ ਦੇਖੋ ਆਪਣੀ ਸਾਰੇ ਸਾਡੇ ਜਵਾਕਾਂ ਦੀ ਜਾਣਕਾਰੀ ਸਾਡੇ ਬੱਚਿਆਂ ਦੇ ਆਧਾਰ ਕਾਰਡ ਪੈਨ ਕਾਰਡ ਨਾੜ ਜੋੜ ਕੇ ਉਹ ਕਿੱਥੋਂ ਤੱਕ ਲੈ ਕੇ ਜਾਣਗੇ ਉਹ ਕਿਧਰ ਨੂੰ ਜਾਣਕਾਰੀ ਜਾਣੀ ਹੈ ਤੁਹਾਡੀ ਜਿਹੜੀ ਗੋਤ ਜਿਹੜੀਆਂ ਆਪਣੀਆਂ ਹੁੰਦੀਆਂ ਗੱਲਾਂ ਬਾਤਾਂ ਆਧਾਰ ਕਾਰਡ ਦੀਆਂ ਪੈਨ ਕਾਰਡ ਦੀਆਂ ਵੋਟਰ ਕਾਰਡ ਦੀਆਂ ਕਿੱਥੋਂ ਤੱਕ ਵਰਤਣਗੇ ਆਪਾਂ ਨੂੰ ਕੋਈ ਪਤਾ ਨਹੀਂ ਅੰਦਰ ਖਾਤੇ ਇਹ અપਾਰ ਆਈਡੀ ਦੇ ਰਾਹੀਂ ਇਹਨਾਂ ਨੇ ਸਕੀਮ ਚਲਾਵਾਂ ਦੀ ਪੂਰੇ ਦੇਸ਼ ਦੇ ਵਿੱਚ ਆ ਵੀ ਜਵਾਕਾਂ ਨੂੰ ਜਿਹੜੇ ਕੋਈ ਐਲਕੇ ਜੀ ਯੂਕੇ ਜੀ ਜਿਹਨੂੰ ਆਪਾਂ ਹਲੇ ਬੈਠ ਨਹੀਂ ਲੱਗਦਾ ਜਵਾਬ 2-3 ਸਾਲ ਦਾ ਹੁੰਦਾ ਉਹਦਾ ਵੀ ਥੋੜਾ ਜਿਹਾ ਆਈਡੀ ਕਾਰਡ અપਾਰ ਆਈਡੀ ਬਣਾਈ ਜਾ ਰਹੀ ਆ ਤੇ ਤੁਹਾਡੇ ਉਹਨਾਂ ਬੱਚਿਆਂ ਦੇ ਆਧਾਰ ਕਾਰਡ ਮੰਗੇ ਜਾ ਰਹੇ ਆ ਭਰਾਵੋ ਹੁਣ ਕੱਲ ਨੂੰ ਥੋੜੇ ਜਵਾਕ ਨੂੰ ਇੱਕ ਹੋਰ ਸੁਣ ਲਿਓ ਇੱਕ ਨਵੀਂ ਗੱਲ ਮੈਨੂੰ ਪਤਾ ਲੱਗੀ ਆ ਤੁਹਾਡੇ ਜਵਾਕਾਂ ਦੇ ਸਕੂਲ ਦੇ ਵਿੱਚ ਮੈਡੀਕਲ ਫਾਰਮ ਭਰੇ ਜਾ ਰਹੇ ਆ ਜਾਣੇਗਾ ਤੁਸੀਂ ਮਨਜ਼ੂਰੀ ਦੇ ਰਹੇ ਸਾਡੇ ਜਵਾਗ ਨਾਲ ਜਿਹੜਾ ਮਰਜੀ ਐਕਸਪੈਰੀਮੈਂਟ ਕਰ ਲੋ ਤਜਰਬਾ ਕਰ ਲੋ ਜਿਹੜੀ ਮਰਜ਼ੀ ਦਵਾਈ ਦੇ ਦਿਓ ਜਿਹੜਾ ਮਰਜੀ ਵੈਕਸੀਨ ਲਾ ਦਿਓ ਜਿਹੜੀ ਮਰਜ਼ੀ ਤੁਸੀਂ ਇੱਥੇ ਵਰਤ ਲੋ ਟੀਕਾ ਕੋਈ ਓਏ ਸਮਝੋ ਇਹ ਗੱਲ ਨੂੰ ਸਮਝੋ ਭਰਾਵੋ ਅਕਲ ਦੇਓ ਓਏ ਬੁੱਝੜੋ ਅਕਲ ਦੇਣਿਓ ਪੰਜਾਬੀ ਕੋ ਇੰਨੇ ਲਾਈ ਲੱਗ ਮਗਰ ਨਾ ਲੱਗਿਆ ਕਰੋ ਸੋਚੋ ਕੀ ਹੋ ਰਿਹਾ ਫਿਰ ਮੈਂ ਜਾਣਕਾਰੀ ਇਕੱਠੀ ਕਰੀ ਤਾਂ ਸਾਨੂੰ ਮੈਂ ਦੱਸਦਾ ਹਾਂ ਜਿਹੜੀ ਆ ਪਾਰ ਆਈਡੀ ਆ ਸੁਣ ਲੋ ਧਿਆਨ ਦੇ ਨਾਲ ਗੱਲਾਂ ਮੇਰਾ ਵੀ ਸਾਂਝੀਆਂ ਕਰਦੇ ਜਾਓ ਨਾਲ ਨਾਲ ਜੁੜਦੇ ਜਾਓ ਗੱਲ ਬਹੁਤ ਕੀਮਤੀ ਆ ਮੈਨੂੰ ਕੋਈ ਮੁੰਡੇ ਨੇ ਭੇਜੀ ਆ ਜਿਹੜੀ ਆ ਪਾਰ ਆਈਡੀ ਦੀ ਜਿਹੜੀ ਉਹਨਾਂ ਨੇ ਆਰਟੀਆਈ ਪਾ ਕੇ ਜਾਣਕਾਰੀ ਲਈ ਆ ਜਿਹੜੀ ਐਜੂਕੇਸ਼ਨ ਮਿਨਿਸਟਰੀ ਆ ਸੈਂਟਰ ਦੀ ਉਹਦੇ ਕੋਲੋਂ ਉਹ ਸਾਫ਼ ਤੌਰ ਤੇ ਲਿਖਿਆ ਹੋਇਆ ਵੀ ਬਿਨਾ ਮਾਤਾ ਪਿਤਾ ਕੀ ਸਹਿਮਤੀ ਕੇ ਜੈ ਆਈਡੀ ਨਹੀਂ ਬਣਾਈ ਜਾਏਗੀ ਇਸਕੇ ਲਈ ਸਕੂਲ ਕਿਸੇ ਪ੍ਰਕਾਰ ਕੀ ਜ਼ਬਰਦਸਤੀ ਨਹੀਂ ਕਰ ਸਕਤੇ ਜੇਦੀ ਮਾਤਾ ਪਿਤਾ ਚਾਹੇ ਤਾਂ ਆਪਣੀ ਜੈ ਸਹਿਮਤੀ ਦੇਣੇ ਕੇ ਬਾਅਦ ਹੀ ਜੇ ਜਿਹੜੀ ਅਪਾਰ ਆਈਡੀ ਬਣਾਈ ਜਾਏਗੀ ਜਾਣੇ ਕਿ ਜੇ ਮਾਪੇ ਸਹਿਮਤਾ ਤਾਂ ਇਹ ਅਪਾਰ ਆਈਡੀ ਬਣਾਈ ਜਾਣੀ ਆ ਸੋ ਭਰਾਵੋ ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਕੋਈ ਵੀ ਸਕੂਲ ਵਾਲਾ ਤੁਹਾਡੇ ਕੋਲੇ ਆਧਾਰ ਕਾਰਡ ਮੰਗਦਾ ਆਧਾਰ ਕਾਰਡ ਨਾ ਦਿਓ ਆਪਣੇ ਜਵਾਕਾਂ ਦੇ ਤੁਹਾਡੀ ਕੁੱਲ ਜਾਣਕਾਰੀ ਕੁੱਲ ਇਨਫੋਰਮੇਸ਼ਨ ਥੋੜੀ ਬੱਚਿਆਂ ਦੀ ਉਹਨਾਂ ਕੋਲ ਚਲੀ ਜਾਣੀ ਆ ਇਹ ਇਹ ਚੱਲ ਰਿਹਾ ਕੰਮ ਇੱਥੇ ਜਿਵੇਂ ਤੁਹਾਨੂੰ ਮੇਰੀ ਗੱਲ ਸੁਣੋ ਹੁਣ ਕਰੋਨਾ ਆਇਆ ਸੀਗਾ ਕਰੋਨੇ ਦੇ ਵਿੱਚ ਜਦੋਂ ਤੁਹਾਡੇ ਵੈਕਸੀਨ ਲਾਈ ਗਈ ਸੁਰਨਾ ਜਬਰਦਸਤੀ ਕੀਤੀ ਗਈ ਕਿ ਨਹੀਂ ਕੀਤੀ ਗਈ ਕਿਸੇ ਨੇ ਕਹਨਾ ਜੀ ਤੇਰਾ ਆਪਣਾ ਪਾਸਪੋਰਟ ਨਹੀਂ ਬਣਨਾ ਪਹਿਲਾਂ ਤੂੰ ਟੀਕਾ ਲਵਾ ਕਰੋਨੇ ਵਾਲਾ ਕਿਸੇ ਨੂੰ ਕਿਹਾ ਗਿਆ ਤੇਰੀ ਪੈਨਸ਼ਨ ਨਹੀਂ ਲੱਗਣੀ ਕਿਸੇ ਨੂੰ ਕਿਹਾ ਗਿਆ ਕਿ ਤੈਨੂੰ ਜਿਹੜੀਆਂ ਵੀ ਸਹੂਲਤਾਂ ਮਿਲਦੀਆਂ ਨੇ ਕੋਈ ਲੋਨ ਮਿਲਦਾ ਕੁਝ ਵੀ ਮਿਲਦਾ ਨਹੀਂ ਮਿਲਣਾ ਪਹਿਲਾਂ ਤੂੰ ਆਪਣਾ ਕਰੋਨੇ ਵਾਲਾ ਟੀਕਾ ਲਵਾ ਕੇ ਸਾਨੂੰ ਸਰਟੀਫਿਕੇਟ ਲਿਆ ਕੇ ਦੇ ਜਬਰੀ ਲੋਕਾਂ ਦੇ ਵੈਕਸੀਨ ਲਾਈ ਗਈ ਤੁਸੀਂ ਲੋਕਾਂ ਨੇ ਲਵਾਈ ਉਹਦੇ ਰਿਜ਼ਲਟ ਕੀ ਆਏ ਜਿਹੜੀ ਕੰਪਨੀ ਨੂੰ ਵੈਕਸੀਨ ਲਵਾਈ ਸੀਗੀ ਬਣਾਈ ਸੀ ਉਹ ਖੁਦ ਮੰਨ ਗਏ ਕਿ ਸਾਡੀ ਵੈਕਸੀਨ ਨੇ ਲੋਕਾਂ ਦਾ ਜਾਨੀ ਤੌਰ ਤੇ ਨੁਕਸਾਨ ਕੀਤਾ ਤੇ ਜਦੋਂ ਇਹ ਕੇਸ ਸੁਪਰੀਮ ਕੋਰਟ ਗਿਆ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਸਾਫ਼ ਤੌਰ ਤੇ ਮੁਕਰ ਗਈ ਕਿ ਕਿਸੇ ਨਾ ਕੋਈ ਜ਼ਬਰਦਸਤੀ ਨਹੀਂ ਕੀਤੀ ਕੋਈ ਧੱਕਾ ਨਹੀਂ ਕੀਤਾ ਕਿ ਨਾ ਲੋਕਾਂ ਨੇ ਆਪੇ ਵੈਕਸੀਨ ਲਵਾਈ ਹੈ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਇਕੱਲੇ ਆਨੇ ਉਹ ਰੱਖਤਾ ਸਾਰਾ ਉਸ ਵੈਕਸੀਨ ਦਾ ਜਿਹੜੇ ਸਾਈਡ ਇਫੈਕਟ ਸੀਗੇ ਉਹ ਸਾਰੇ ਤੱਥ ਰੱਖ ਤੇ ਲੈਣੇ ਜਾ ਕੇ ਯਾ ਦੇਖੋ ਜੀ ਆ ਲਿਖੇ ਹੋਏ ਸੀਗੇ ਇਹਦਾ ਫਿਰ ਲੋਕਾਂ ਨੇ ਪੜਨੇ ਸੀ ਲੋਕਾਂ ਨੇ ਲਵਾਈ ਹੈ ਜਾਨ ਜਦੋਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕਿਵੇਂ ਜ਼ਬਰਦਸਤੀ ਧੱਕੇ ਦੇ ਨਾਲ ਲੋਕਾਂ ਦੇ ਕਰੋਨਾ ਦਾ ਟੀਕਾ ਲਾਇਆ ਗਿਆ ਸੀ ਆਹੀ ਤਰੀਕਾ ਹੁਣ ਵਾਪਰਨਾ ਹੋਣਾ ਸਾਡੇ ਨਾਲ ਸਾਨੂੰ ਦੱਸਿਆ ਨਹੀਂ ਜਾ ਰਿਹਾ ਮੈਂ ਇੱਕ ਬੇਨਤੀ ਕਰਦਾ ਜਿਹੜਾ ਵੀ ਸਕੂਲ ਤੁਹਾਨੂੰ ਪ੍ਰਿੰਸੀਪਲ ਕੋਈ ਪ੍ਰਬੰਧਕ ਤੁਹਾਨੂੰ ਫੋਨ ਕਰਦਾ ਵੀ ਤੁਹਾਡੇ ਬੱਚੇ ਦਾ ਆਧਾਰ ਕਾਰਡ ਭੇਜੋ ਪੈਨ ਕਾਰਡ ਭੇਜੋ ਦੀ ਆਪਾਰ ਆਈਡੀ ਬਣਾਉਣੀ ਆ ਉਹਨੂੰ ਕਹੇ ਭਾਈ ਸਾਹਿਬ ਲਿਆ ਲਿਖਤੀ ਦੇ ਤੇਰੇ ਕੋਲ ਕੋਲ ਕੁਝ ਸਿੱਖਿਆ ਮੰਤਰਾਲੇ ਵੱਲੋਂ ਲੈ ਕੇ ਆਇਆ ਹੋਇਆ ਕੋਈ ਭਾਰਤ ਦਾ ਜਿਹੜਾ ਐਜੂਕੇਸ਼ਨ ਮਿਨਿਸਟਰੀ ਉਹਦੇ ਵੱਲੋਂ ਲੈ ਕੇ ਆਇਆ ਹੋਇਆ ਲਿਆ ਦਿਖਾ ਕੋਈ ਲਿਖਤੀ ਹੈ ਤਾਂ ਅਸੀਂ ਦੇ ਦਨੇ ਆ ਉਹ ਲਿਖਿਆ ਕੀ ਹੋਇਆ ਉਹ ਤੁਹਾਨੂੰ ਮੈਂ ਵੀ ਦੱਸ ਦੂੰਗਾ ਤੁਸੀਂ ਪੜ ਲਿਓ ਸਾਰੀਆਂ ਮੈਂ ਤੇ ਸਾਂਝੀਆਂ ਵੀ ਕਰ ਦੂੰਗਾ ਪਾ ਵੀ ਦੂੰਗਾ ਬੱਚਾ ਵੀ ਜਿਹੜੀ ਭਾਰਤ ਦੀ ਐਜੂਕੇਸ਼ਨ ਮਿਨਿਸਟਰੀ ਆ ਉਹਨੇ ਕਿਹੜੀਆਂ ਕਿਹੜੀਆਂ ਗਾਈਡਲਾਈਨਾਂ ਰੱਖੀਆਂ ਹੋਈਆਂ ਨੇ ਇੱਕ ਤਾਂ ਮੈਂ ਦੱਸ ਹੀ ਦਿੱਤਾ ਵੀ ਇਹ ਅਜੇ ਦਾ ਤੁਹਾਡਾ ਬਿਨਾ ਪਰਿਵਾਰ ਦੀ ਮਾਪਿਆਂ ਦੀ ਸਹਿਮਤੀ ਬਿਨੋਂ ਤੁਹਾਡੇ ਬੱਚੇ ਦੀ ਸਕੂਲ ਦੇ ਵਿੱਚ ਅਪਾਰ ਆਈਡੀ ਨਹੀਂ ਬਣ ਸਕਦੀ ਦੂਜੀ ਗੱਲ ਸਿੱਧੇ ਰੂਪ ਦੇ ਵਿੱਚ ਜਿਹੜਾ ਕੇਂਦਰ ਆ ਦਖਲ ਦੇ ਰਿਆ ਸਾਡਾ ਮੁੱਖ ਮੰਤਰੀ ਯਾਰ ਐਡਾ ਨਖਿੱਦ ਤੇ ਨਕਮਾ ਮੁੱਖ ਮੰਤਰੀ ਸਾਫਤ ਹੋਗਾ ਕਿਨੇ ਸੋਚਿਆ ਸੀ ਯਾਰ ਚੁਟਕਲੇ ਕਹਾਣੀਆਂ ਕਹਿੰਦੇ ਜਿਮਨੀ ਚੋਣਾ ਆ ਗਈਆਂ ਕਹਿੰਦੇ ਨਗਰ ਕੌਂਸਲ ਆ ਗਈਆਂ ਕਾਰਪੋਰੇਸ਼ਨਾਂ ਆ ਗਈਆਂ ਸਰਪੰਚੀ ਆ ਗਈਆਂ ਇਹ ਮਝਵੇਂ ਲਾਈ ਜਾਂਦਾ ਉੱਥੇ ਯਾਰ ਪੂਰੀ ਤਰ੍ਹਾਂ ਸਮਰਪਤ ਮੈਂ ਕਹਿੰਦਾ ਗੋਡੇ ਟੇਲ ਚੁੱਕਿਆ ਯਾਰ ਇਸ ਸੈਂਟਰ ਦੇ ਅੱਗੇ ਵੀ ਜਿਹੜੀ ਮਰਜ਼ੀ ਨੀਤੀ ਲਾਗੂ ਕਰਦੇ ਸਾਨੂੰ ਕੋਈ ਮਤਲਬ ਨਹੀਂ ਹੈਗਾ ਪਹਿਲਾਂ ਇਹ ਨੇ ਨਿਊ ਐਜੂਕੇਸ਼ਨ ਪਾਲਿਸੀ ਨਵੀਂ ਸਿੱਖਿਆ ਨੀਤੀ ਜਿਹੜੀ ਆਈ ਉਹ ਪੰਜਾਬ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਕਾਲਜਾਂ ਦੇ ਬੱਚੇ ਇਸ ਬੰਦੇ ਨੇ ਲਾਗੂ ਕਰਾਤੀ ਜਿਹੜਾ ਕਿ ਪੂਰੇ ਦੱਖਣ ਭਾਰਤ ਦੇ ਵਿੱਚੋਂ ਲੋਕਾਂ ਨੇ ਲੋਕਤੀ ਵਸੇ ਇਹ ਨੀਤੀ ਨਹੀਂ ਲਾਗੂ ਕਰਨੀ ਸਿੱਖਿਆ ਸਟੇਟ ਦਾ ਸਬਜੈਕਟ ਹੈ ਸਿੱਖਿਆ ਸੂਬੇ ਦਾ ਵਿਸ਼ਾ ਹੈ ਕਿਉਂਕਿ ਹਰ ਸੂਬੇ ਦਾ ਹਰ ਸਟੇਟ ਦਾ ਆਪਣਾ ਸਾਹਿਤਾ ਆਪਣਾ ਇਤਿਹਾਸ ਹੈ ਹਰ ਸੂਬੇ ਨੇ ਜਿਹੜੀ ਸਿੱਖਿਆ ਦੇਣੀ ਹੈ ਆਪਣੇ ਬੱਚਿਆਂ ਨੂੰ ਆਪਣਾ ਇਤਿਹਾਸ ਪੜਾਉਣਾ ਸਾਹਿਤ ਪੜਾਉਣਾ ਉਹਨੇ ਆਪਣੇ ਮੁਤਾਬਕ ਪੜਾਉਣਾ ਹੈ ਪਰ ਇਹ ਬੰਦੇ ਨੇ ਲਾਗੂ ਕਰਤੀ ਅਗਲੇ ਨੇ ਨਿਊ ਐਜੂਕੇਸ਼ਨ ਪਾਲਿਸੀ ਦੇ ਵਿੱਚ ਸੋਡੀ ਹਿਸਟਰੀ ਦਾ ਉਹ ਨਾਸ ਮਾਰ ਰਹੇ ਨੇ ਸੋੜੇ ਸਹਦੋਂ ਨਾਸ ਮਾਰ ਰਹੇ ਨੇ ਸੋੜੇ ਪੱਲੇ ਕੱਖ ਨਹੀਂ ਛੱਡਣਾ ਅਗਲੇ ਨੇ ਇਹ ਉਹਨਾਂ ਨੇ ਗੋਡੇ ਟੇਚ ਕਬ ਤੁਸੀਂ ਲਾਗੂ ਕਰਦੇ ਹੋ ਜੀ ਆਹ ਦੇਖੋ ਅਪਾਰ ਆਈਡੀ ਦੀ ਗੱਲ ਕਿਸੇ ਤੁਹਾਨੂੰ ਸਰਕਾਰ ਦੇ ਬੰਦੇ ਨੇ ਕਿਸੇ ਮੁੱਖ ਮੰਤਰੀ ਨੇ ਕਿਸੇ ਮੰਤਰੀ ਨੇ ਇਸ ਗੱਲ ਨੂੰ ਲੈ ਕੇ ਲੋਕਾਂ ਨੂੰ ਗਾਹ ਕੀਤਾ ਜਾਂ ਇਹ ਕਿਹਾ ਸਕੂਲਾਂ ਨੂੰ ਵੀ ਭਾਈ ਨਹੀਂ ਸਿੱਖਿਆ ਸੂਬੇ ਦਾ ਵਿਸ਼ਾ ਸਿੱਖਿਆ ਸਾਡਾ ਅਧਿਕਾਰ ਖੇਤਰ ਚ ਆਉਣਾ ਸਿੱਖਿਆ ਸਾਡੀ ਹੈ ਸਾਰੇ ਅਧਿਕਾਰ ਖੇਤਰ ਚ ਆਉਂਦੀ ਆ ਪੰਜਾਬ ਸਰਕਾਰ ਦੇ ਅਸੀਂ ਇਹ ਪਾਲ ਆੜੀ ਪੰਜਾਬ ਦੇ ਵਿੱਚ ਨਹੀਂ ਬਣਦੇ ਨਹੀਂ ਇਹ ਸੈਂਟਰ ਦੀ ਸਕੀਮ ਹੈ ਸੈਂਟਰ ਸਿੱਧੇ ਰੂਪ ਦੇ ਵਿੱਚ ਰਾਜਾਂ ਦੇ ਹੱਕਾਂ ਦੇ ਉੱਤੇ ਡਾਕੇ ਕਿਵੇਂ ਮਾਰਨੇ ਆ ਕਿਵੇਂ ਜਿਹੜਾ ਆਪਾਂ ਫੈਡਰਲ ਢਾਂਚੇ ਦੀ ਗੱਲ ਕਰਦੇ ਆ ਰਾਜਾਂ ਦੇ ਅਧਿਕਾਰਾਂ ਦੀ ਗੱਲ ਕਰਦੇ ਆ ਕਿਵੇਂ ਸੈਂਟਰ ਜਿਹੜਾ ਕੇਂਦਰੀਕਰਨ ਕਰ ਰਿਹਾ ਸਾਰੀਆਂ ਸ਼ਕਤੀਆਂ ਦਾ ਸਾਰੇ ਹੱਕ ਖੋ ਕੇ ਸੂਬਿਆਂ ਕੋਲ ਆਪਣੇ ਹਵਾਲੇ ਕਰ ਰਿਹਾ ਉਹ ਜਿਵੇਂ ਨਵੀਂ ਐਜੂਕੇਸ਼ਨ ਪਾਲਿਸੀ ਆਈ ਆਈ ਆ ਜਿਹੜੀ ਨਵੀਂ ਆ ਹਣ ਜਿਹੜੇ ਕਾਲੇ ਕਾਨੂੰਨ ਆਪਾਂ ਪਿੰਟਦੇ ਸੀਗੇ ਨਾ ਬੀਚਾ ਬੱਚ 12-13 ਮਹੀਨੇ ਬਹਿ ਕੇ 700 ਬੰਦਾ ਮਰਵਾ ਕੇ ਰੱਦ ਕਰਾ ਕੇ ਅਗਲੇ ਨੇ ਉਹ ਖੇਤੀ ਵਾਲਾ ਜਿਹੜਾ ਖਣਦਾ ਸੀਦਾ ਨੀਤੀ ਵਾਲਾ ਉਹ ਲਿਆ ਕੇ ਇੱਥੇ ਲਾ ਦਤਾ ਇਹਨਾਂ ਦੇ ਉੱਤੇ ਸੂਬਿਆਂ ਨੂੰ ਭੇਜਤਾ ਵੀ ਕਰੋ ਲਾਗੂ ਇਹਨੂੰ ਲਾਗੂ ਕਰਨ ਦਾ ਕਹਤਾ ਇਹ ਨਹੀਂ ਵੀ ਵਿਚਾਰੋ ਵੀ ਲਾਗੂ ਕਰੋ ਉਹਦੇ ਵੀ ਚੁੱਪ ਨੇ ਕਿ ਮੁੱਖ ਮੰਤਰੀ ਦਾ ਬਿਆਨ ਆਇਆ ਕਿਸੇ ਛੋਲੇ ਖੇਤੀਬਾੜੀ ਮੰਤਰੀ ਦਾ ਬਿਆਨ ਆਇਆ ਵੀ ਆ ਜਿਹੜੀ ਨਵੀਂ ਖੇਤੀ ਨੀਤੀ ਆਈ ਆ ਖੜਾ ਭੇਜਿਆ ਗਿਆ ਸੈਂਟਰ ਵੱਲੋਂ ਪੰਜਾਬ ਦੇ ਕੋਲੇ ਸੂਬਿਆਂ ਦੇ ਕੋਲੇ ਕਿੰਨਾ ਖਤਰਨਾਕ ਆ ਕਿਸਾਨਾਂ ਲਈ ਮਜ਼ਦੂਰਾਂ ਲਈ ਲੋਕਾਂ ਲਈ ਕਿੰਨਾ ਖਤਰਨਾਕ ਹੈ ਨਹੀਂ ਉੱਥੇ ਵੀ ਗੋਡੇ ਟਿਕ ਗਿਆ ਵੀ ਕੋਈ ਗੱਲ ਨਹੀਂ ਕਰਦੇ ਉਹਨਾਂ ਨੂੰ ਆਹੀ ਆ ਪਾਰ ਆਈਡੀ ਦੇ ਵਿੱਚ ਆਹੀ ਨਵੀਂ ਐਜੂਕੇਸ਼ਨ ਪਾਲਿਸੀ ਦੇ ਵਿੱਚ ਜਿੰਨੇ ਸਾਡੇ ਹੱਕਾਂ ਦੇ ਉੱਤੇ ਸੈਂਟਰ ਡਾਕੇ ਮਾਰ ਰਿਹਾ ਕੇਂਦਰ ਲਗਾਤਾਰ ਦੱਬ ਰਿਹਾ ਸੂਬਿਆਂ ਨੂੰ ਉਹਦੇ ਲਈ ਇਹ ਸਾਰੇ ਭਰਾਵੋ ਚੁੱਪ ਨੇ ਸਾਡੇ ਬੁੱਧੀਜੀਵੀ ਗਿਆਨੀਆਂ ਦਾ ਬੁੱਧੀ ਨੂੰ ਕੀੜਾ ਹੀ ਖਾ ਗਿਆ ਯਾਰ ਆ ਵਿਦਵਾਨ ਸਾਡੇ ਕਿੱਧਰ ਮਰ ਮੁਰਗੇ ਆ ਫਿਰ ਤੁਸੀਂ ਕਹੋਗੇ ਐਂ ਬੋਲਦਾ ਇਹ ਇਹ ਤੁਹਾਡਾ ਫਰਜ਼ ਨਹੀਂ ਹੈਗਾ ਯਾਰ ਵੀ ਇੰਨਾ ਕੁਝ ਹੋਈ ਜਾਂਦਾ ਆ ਕੁਝ ਪੰਜਾਬ ਨਾਲ ਵਾਪਰ ਰਿਹਾ ਤੂੰ ਚੁੱਪ ਗੜੇ ਬੈਠਿਓ ਕਾਹਦੇ ਬੁੱਧੀਜੀਵੀ ਆ ਫਿਰ ਤੂੰ ਕਾਹਦੇ ਵਿਦਵਾਨ ਹੋ ਕਿਰੇ ਸਿਆਣਿਆ ਤੁਸੀਂ ਬਈ ਉਹ ਅਸੀਂ ਬੁੱਧੀਜੀਵੀ ਹੁੰਨੇ ਆ ਅਸੀਂ ਵਿਦਵਾਨ ਹੁੰਨੇ ਆ ਅਸੀਂ ਐ ਕਰਦੇ ਆ ਅਸੀਂ ਬਾਹ ਕਰਦੇ ਆ ਸੋਡਾ ਫਰਜ ਐ ਜਦੋਂ ਗੂੰਗੀ ਬੋਲੀ ਅੰਨੀ ਹੋ ਚੁੱਕੀ ਸਰਕਾਰ ਐ ਇਹ ਗਦਾਰ ਹੋ ਚੁੱਕੇ ਆ ਲੀਡਰਸ਼ਿਪ ਪੰਜਾਬ ਦੇ ਗਦਾਰ ਬਣ ਕੇ ਪੰਜਾਬ ਨੂੰ ਮਾਰਨ ਤੇ ਤੁਰਪੇ ਸੋਡਾ ਫਰਜ ਬਣਾ ਤੂੰ ਹੀ ਬੋਲਣਾ ਸੀਗਾ ਤੂੰ ਚੱਪੋ ਪਰ ਕੋਈ ਪਰਵਾਹ ਨਹੀਂ ਸੋ ਮੈਂ ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਹੱਥ ਬੰਨ੍ਹ ਕੇ ਬੇਨਤੀਓ ਐ ਕੱਲ ਦਾ ਖਾਣਾ ਖੋਲ ਲੋ ਏ ਮਾੜਾ ਮੋਡਾ ਸੋਚ ਲਿਆ ਕਰੋ ਅੱਖਾਂ ਮੀਚ ਕੇ ਇੰਨੇ ਹੋ ਕੇ ਤੁਰ ਪੈਣ ਮਗਰ ਜਿਹੜਾ ਬੰਦਾ ਕੋਈ ਕਹਿੰਦਾ ਉਹਦੇ ਮਗਰ ਲੱਗ ਜਾਂਦੇ ਲਾਈ ਲੱਗ ਬਣ ਕੇ ਸਾਡਾ ਕੋਈ ਫਰਜ਼ ਨਹੀਂ ਵੀ ਅਸੀਂ ਆਪਣੇ ਬੱਚਿਆਂ ਨੂੰ ਸਿੱਖਿਆ ਕਿਹੜੀ ਦੇਣੀ ਆ ਕਿਹੜੀ ਬੋਲੀ ਪੜਾਉਣੀ ਆ ਕਿਹੜਾ ਇਤਿਹਾਸ ਪੜਾਉਣਾ ਹੈ ਕਿਹੜਾ ਸਾਇੰਸ ਪੜਾਉਣਾ ਹੈ ਕੋਈ ਸਾਡਾ ਫਰਜ਼ ਨਹੀਂ ਬਣਦਾ ਯਾਰ ਰੋਜ਼ ਕਲਪਦੇ ਆ ਰੋਜ਼ ਕਲਪਦੇ ਆ ਆ ਤੰਦਰਾਤਾ ਹੋ ਗਈਆਂ ਸੁੱਤੇ ਨਹੀਂ ਉਹ ਨਵਰੀ ਹੁੰਨੇ ਬਾਰਡਰ ਤੇ ਘਰਾਂ 'ਚ ਬੈਠੇ ਰਜਾਂਗਾਂ 'ਚ ਕਮੈਂਟ ਕਰੀਏ ਉਹਨੂੰ ਬਾਈ ਬਹੁਤ ਵਧੀਆ ਚੱਕ ਦਾਂਗੇ ਫੱਟੇ ਤੇਰੇ ਨਾਲ ਐ ਰਜਾਂਗਾਂ 'ਚ ਬੈਠੇ ਫੱਟੇ ਚੱਕੀ ਜਾਓਂਗੇ ਆ ਢੱਲੇ ਵਾਲ ਨੂੰ ਅਗਲੇ ਨੇ ਫੋਰਸ ਲਾ ਦੀ ਚਾਰਸ ਫਿਰੇ ਚੱਕ ਲੈ ਜਾਣ ਦੀ ਤਿਆਰੀ ਐ ਬੈਠੇ ਰੋ ਘਰੇ 'ਚ ਚੱਕ ਕੇ ਲੈ ਕੇ ਮੁਰਖੇ ਕਰੋ ਯਾਰ ਬਹੁਤ ਮਾੜਾ ਹੋਇਆ ਜਿਹਦੇ ਮਰ ਗਿਆ ਉਹਦੇ ਭੋਗ ਤੇ ਆ ਜਾਓ ਵਿੱਕੀ ਜਾਂਦੇ ਹੋ ਵੀ ਕੋਈ ਗਾਲ ਨਹੀਂ ਕਿੱਦਾਂ ਮਰੂਗਾ ਨਾਲ ਥੋੜੀ ਖੜਨਾ ਸੀ ਬੰਦਾ ਤਿਲ ਤਿਲ ਮਰ ਰਿਹਾ ਹੋਵੇ ਯਾਰ ਤਿਲ ਤਿਲ ਮਰ ਰਿਹਾ ਹੋਵੇ ਬੰਦਾ ਪਲ ਪਲ ਮਰ ਰਿਹਾ ਹੋਵੇ ਕਿਵੇਂ ਸਿਸਕ ਸਿਸਕ ਕੇ ਉਹਦੀ ਬੰਦੇ ਦੀ ਯਾਰ ਜਾਨ ਨਿਕਲਦੀ ਆ ਯਾਰ ਕਿਹਨੇ ਤੁਸੀਂ ਪੰਜਾਬੀ ਆ ਫਿਰ ਮੈਂ ਤਾਂ ਕਹਾਂਗਾ ਤੁਸੀਂ ਲਹਨਤਾ ਪਾਉਂਦਾ ਤੁਹਾਨੂੰ ਹਲੇ ਵੀ ਕਰਾਂਗੇ ਯਾਰ ਕਿਹਦੀ ਲੜਾਈ ਆ ਆ ਚੜ ਕੇ ਆ ਗਏ ਨੀਤੀ ਖਰੜਾ ਲੈ ਕੇ ਅਗਲਾ ਨਵੇਂ ਲਿਆਏ ਉਹੀ ਕਾਲੇ ਕਾਨੂੰਨ ਕਿਹੜੀਆਂ ਛੋੜੀਆਂ ਜ਼ਮੀਨਾਂ ਕਿਹੜੀਆਂ ਐਮਐਸਪੀਆਂ ਕਿਹੜੇ ਛੋੜੇ ਰੋਜ਼ਗਾਰ ਕਿਹੜੀਆਂ ਦੁਕਾਨਾਂ ਛੋੜੀਆਂ ਆ ਜਿਹੜੇ ਦੁਕਾਨਦਾਰ ਬੈਠਿਆ ਬਜ਼ਾਰਾਂ ਚ ਦੱਬਣਗੇ ਸਾਰੇ ਕਾਲ ਪਿੱਡਾ ਕੇ ਉਹਨਾਂ ਦੁਕਾਨਾਂ ਨੂੰ ਦੱਬ ਹੀ ਲਿਆ ਆ ਖੋਲੇ ਵੱਡੇ ਵੱਡੇ ਮਾਲ ਖਤਮ ਕਰਤੀਆਂ ਦੁਕਾਨਾਂ ਵੀ ਬਾਜ਼ਾਰ ਖਤਮ ਕਰਤੇ ਸੋ ਮੈਂ ਬੇਨਤੀ ਕਰਦਾ ਹੱਥ ਬੰਨ ਕੇ ਮੇਰੀ ਆ ਧਿਆਨ ਨਾਲ ਗੱਲ ਸੁਣ ਲਿਓ ਅਪਾਰ ਆਈਡੀ ਵਾਲੀ ਮੈਂ ਬਾਰ-ਬਾਰ ਬੇਨਤੀ ਕਰਦਾ ਵੀ ਇਹਨੂੰ ਵੱਧ ਤੋਂ ਵੱਧ ਸਾਂਝਾ ਕਰ ਦਿਓ ਕੋਈ ਵੀ ਸਕੂਲ ਸੋਡੇ ਕੋਲੋਂ ਜਬਰੀ ਸੋਡੇ ਜਵਾਗ ਦਾ ਆਧਾਰ ਕਾਰਡ ਮੰਗਦਾ ਕੋਈ ਪੈਨ ਕਾਰਡ ਮੰਗਦਾ ਕੋਈ ਜਬਰੀ ਫਾਰਮ ਭਰਦਾ ਮੈਡੀਕਲ ਲੈ ਮੈਨੂੰ ਜਿੱਥੇ ਮਰਜ਼ੀ ਸਾਤ ਲੋ ਫਿਰ ਮੈਂ ਕੱਢੂ ਉਹਨਾਂ ਦੇ ਕੀੜੇ ਜਿਹੜੇ ਦਾ ਦਿਮਾਗ ਸਕੂਲਾਂ ਵਾਲੇ ਦੇ ਬਣੇ ਆ ਤੇ ਇਹਨਾਂ ਨੂੰ ਇੱਕੋ ਗੱਲ ਪੁੱਛੋ ਤੁਸੀਂ ਇਹਨਾਂ ਨੂੰ ਗੱਲ ਪੁੱਛੋ ਸਾਨੂੰ ਕੋਈ ਵੀ ਸਿੱਖਿਆ ਮੰਤਰਾਲੇ ਵੱਲੋਂ ਕੋਈ ਲਿਖਤੀ ਦਿਖਾ ਦਿਓ ਵੀ ਤੁਸੀਂ ਜਬਰੀ ਸਾਡਾ ਇਹ ਬਣਾ ਸਕਦੇ ਹੋ ਜਵਾਕ ਦਾ ਛੋਡੀ ਸਹਿਮਤੀ ਬਿਨਾ ਕੋਈ ਨਹੀਂ ਬਣਦਾ ਤੇ ਆਪਾਂ ਬਣਾਉਣਾ ਨਹੀਂ ਬਾਈ ਛੋਡੀ ਸਾਰੀ ਜਾਣਕਾਰੀ ਇਕੱਤਰ ਕੀਤੀ ਉਹ ਛੋਡੇ ਜਵਾਕਾਂ ਨੂੰ ਵੀ ਨਹੀਂ ਬਖਸ਼ਦੇ ਛੋੜਾ ਜੋੜੀ ਦਿੱਤਾ ਸਾਰਾ ਲਿੰਕ ਹੀ ਕਰਤੇ ਸਾਰੇ ਆਧਾਰ ਕਾਰਡ ਪੈਨ ਕਾਰਡ ਵੋਟ ਕਾਰਡ ਸਭ ਲਿੰਕ ਕਰਤਾ ਉਹ ਜਾਣਕਾਰੀ ਇਕੱਠੀ ਕਰ ਹੀ ਰਹੇ ਐ ਛੋਡੇ ਜਿਹੜੇ ਜਵਾਕ ਜੰਮਿਆ ਢਾਈ ਤਿੰਨ ਸਾਲ ਦਾ ਉਹ ਪੜਨ ਵੀ ਨਹੀਂ ਲੱਗਿਆ ਇਹਦੇ ਪਹਿਲੀ ਕੱਚੀ ਚ ਬੈਠਣ ਜਾਂਦਾ ਉਹਦਾ ਵੀ ਡਾਟਾ ਇਕੱਠਾ ਕਰ ਰਹੇ ਨੇ ਸੋ ਮੇਰਾ ਵੀਰੇ ਨੂੰ ਬਾਤ ਤੋਂ ਬਾਤ ਅੱਗੇ ਪਹਚਾ ਦਿਓ ਭਰਾ ਬਣ ਕੇ ਤੁਹਾਨੂੰ ਬੇਨਤੀ ਆ ਏ ਅਕਲ ਮਾਰੀ ਮੋਟੀ ਆਪਣਾ ਖਾਨਾ ਖੋਲ ਕੇ ਰੱਖੋ ਦਿਮਾਗ ਖੋਲ ਕੇ ਰੱਖੋ ਏ ਤੁਹਾਡੀਆਂ ਨਸਲਾਂ ਤਬਾਹ ਹੋ ਜਾਣਗੀਆਂ ਨਸਲਾਂ ਤਬਾਹ ਹੋ ਜਾਣਗੀਆਂ ਸੋਚ ਲੋ ਇਹ ਗੱਲਾਂ ਨੂੰ ਕਿਉਂ ਅਸੀਂ ਆਪਣੀਆਂ ਨਸਲਾਂ ਦੇ ਬੈਰੀ ਬਣੇ ਆ ਯਾਰ ਅੱਜ ਮੇਰਾ ਮਿੱਤਰ ਆ ਮੁੰਡਾ ਜਿਸ ਕਾਰਨ ਇੰਗਲੈਂਡ ਤੋਂ ਫੋਨ ਕਰਨ ਲੱਗਿਆ ਕਹਿੰਦਾ ਮੈਂ ਕਿਹਾ ਪਿੰਡ ਮੁੰਡਿਆਂ ਨੂੰ ਵੀ ਚਲੋ ਭਾਈ ਮੈਂ ਖਰਚਾ ਭੇਜਦਾ ਚਲੋ ਉੱਥੇ ਪਹੁੰਚੋ ਬਾਰਡਰ ਤੇ ਕਹਿੰਦਾ ਇੱਕ ਲਾਨਤੀ ਨੇ ਪਤਾ ਕੀ ਕਿਹਾ ਕਾ ਡੱਲੇ ਵਾਲੇ ਕੋਲ 20 ਕਿੱਲੇ ਜ਼ਮੀਨ ਹੈ ਕੈਂਸਰ ਦਾ ਮਰੀਜ਼ ਸੀਗਾ ਇਹਦਾ ਮਰਨ ਵਾਰ ਤੇ ਬੈਠ ਗਿਆ ਵੀ ਜੇ ਮੈਂ ਮਰ ਜੂਗਾ ਮੇਰੇ ਮੁੰਡੇ ਨੂੰ ਨੌਕਰੀ ਮਿਲ ਜੂ ਉਹ ਬੰਦੇ ਦੀ ਇਹਦਾ ਲਹਾਂਤੀਆਂ ਦੀ ਸੋਚ ਦੇਖ ਲੋ ਲੋਕਾਂ ਦੀ ਵਿੱਚ ਕੇਈ ਸੋਚ ਹੋਈ ਖੜੀ ਸਾਡੀ ਕੋਈ ਸਾਡੀ ਖਾਤਰ ਮਰ ਰਿਹਾ ਹੈ ਅਸੀਂ ਹਾਲੇ ਵੀ ਧੜੇ ਪਾਲੀ ਜਾਂਦੇ ਆ ਹਾਲੇ ਵੀ ਅਸੀਂ ਦਿਮਾਗ ਦੇ ਵਿੱਚ ਉਹ ਹੀ ਪਤਾ ਨਹੀਂ ਕਿਹੜੀਆਂ ਕੀ ਲਈ ਫਿਰਦੇ ਆ ਗੰਦੀ ਮਾਨਸਿਕਤਾ ਸਾਡੀ ਦੇਖ ਲੋ ਸੋ ਭਈਆ ਗੱਲ ਮੇਰੀ ਧਿਆਨ ਨਾਲ ਕੱਲੇ-ਕੱਲੇ ਘਰ ਤੱਕ ਪਹੁੰਚਾ ਦਿਓ ਮੇਰਾ ਵੀਰ ਜਿਹੜੀ ਆਪਾਂ ਆਰ ਆਈਡੀ ਬਣਾਉਣ ਦੀ ਖਾਤਰ ਤੁਹਾਡੇ ਸਕੂਲਾਂ ਆ ਦੇਹਾਰ ਕਾਰਡ ਬੱਚਿਆਂ ਦੇ ਮੰਗ ਰਹੇ ਕਿਸੇ ਸਕੂਲ ਨੂੰ ਕੋਈ ਆਧਾਰ ਕਾਰਡ ਕੋਈ ਪਿੰਨ ਕਾਰਡ ਕੋਈ ਆਈਡੀ ਨਹੀਂ ਦੇਣੀ ਕੋਈ ਆਪਾਂ ਆਪਾਰ ਆਈਡੀ ਨਹੀਂ ਬਣਾਉਣੀ ਇਹ ਸਿੱਧਾ ਸਾਡੇ ਹੱਕਾਂ ਦੇ ਉੱਤੇ ਡਾਕਾ ਵੀ ਹੈ ਤੇ ਸਾਡੇ ਜਿਵਾਕਾਂ ਦੀ ਸਾਰੀ ਇਹ ਜਿਹੜੀ ਗੁਪਤ ਜਾਣਕਾਰੀ ਹੈ ਉਹ ਸਾਰਾ ਰਿਕਾਰਡ ਡਾਟਾ ਇਕੱਠਾ ਕਰ ਰਹੇ ਨੇ ਇਹ ਆਪਾਂ ਨਹੀਂ ਦੇਣਾ ਇਹ ਬਹੁਤ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਖਤਰਨਾਕ ਹੋਣਾ ਹੈ ਕੰਮ ਮੇਰੀ ਗੱਲ ਯਾਦ ਰੱਖਿਓ ਤੁਸੀਂ ਕਹੋਗੇ ਕਿ ਕੀ ਹੋਣਾ ਅੱਗੇ ਹੋਇਆ ਸਾਡੇ ਨਾਲ ਸੁਰ ਕੋਰੋਨਾ ਵਾਲੀ ਗੱਲ ਮੈਂ ਸੁਣਾ ਕੇ ਹਟਿਆ ਤੇ ਇਹ ਮਿਸਟਰੀ ਵੱਲੋਂ ਵੀ ਆ ਵੀ ਕੋਈ ਜ਼ਬਰਦਸਤੀ ਨਹੀਂ ਕਿਸੇ ਦਾ ਬਣਾਇਆ ਜਾਉ ਜੇ ਸਹਿਮਤਾ ਬਣਾ ਦੋ ਤਾਂ ਨਹੀਂ ਤਾਂ ਠੀਕ ਹੈ ਤੇ ਦੂਜਾ ਜਿਹੜਾ ਆਪਾਂ ਕਰ ਰਹੇ ਹਾਂ ਕਿ ਸਾਡੇ ਹੱਕਾਂ ਦੇ ਉੱਤੇ ਸਟੇਟ ਦੇ ਹੱਕਾਂ ਦੇ ਉੱਤੇ ਕਿੰਨਾ ਵੱਡਾ ਡਾਕਾ ਸੈਂਟਰ ਮਾਰ ਰਿਹਾ ਉਹਦੇ ਬਾਰੇ ਵੀ ਸਾਨੂੰ ਯਾਰਾ ਆਵਾਜ਼ ਬੁਲੰਦ ਕਰਨੀ ਚਾਹੀਦੀ ਆ ਬੋਲਣਾ ਚਾਹੀਦਾ ਇਹਨਾਂ ਗੱਲਾਂ ਸਿੰਨਾਂ ਨੂੰ ਬਾਤ-ਬਾਤ ਸਾਂਝਾ ਕਰ ਦੋ ਮੈਂ ਫੇਰ ਕਹਿੰਦਾ ਮੇਰਾ ਵੀ ਇਕੱਲੇ-ਇਕੱਲੇ ਘਰ ਤੱਕ ਮੇਰੀ ਗੱਲ ਭਰਾ ਬਣ ਕੇ ਪਹੁੰਚਾ ਦਿਓ ਕਿਉਂਕਿ ਬਹੁਤ ਜ਼ਰੂਰੀ ਹੈ ਮੇਰੀਆਂ ਖਾਸ ਤੌਰ ਤੇ ਭੈਣਾਂ ਨੂੰ ਬੇਨਤੀ ਕਰਦਾ ਜਿਨ੍ਹਾਂ ਦੇ ਬੱਚੇ ਛੋਟੇ-ਛੋਟੇ ਸਕੂਲਾਂ 'ਚ ਪੜ੍ਹਦੇ ਆ ਤੁਸੀਂ ਮੇਰੀ ਗੱਲ ਨੂੰ ਲਾਜ਼ਮੀ ਸੁਣ ਲਿਓ ਕਿਉਂਕਿ ਤੁਹਾਡੇ ਕੋਲ ਹੀ ਫੋਨ ਆਉਣੇ ਹੁੰਦੇ ਆ ਸਕੂਲਾਂ ਦੇ ਆਮ ਤੌਰ ਤੇ ਜਵਾਗ ਦੀ ਮਾਂ ਨੂੰ ਫੋਨ ਕਰਦੇ ਆ ਤਾਂ ਤੁਸੀਂ ਚੱਕ ਕੇ ਠਾ ਫੜਾ ਦਿੰਨੇ ਆ ਪਤਾ ਨਹੀਂ ਕੀ ਸਮਝੀ ਬੈਠਾ ਸਕੂਲ ਵਾਲਿਆਂ ਨੂੰ ਨਾ ਪੁੱਛਣ ਨਾ ਦੱਸਣ ਬਸ ਸਕੂਲ ਨੇ ਮੰਗਾ ਜੀ ਕੋਈ ਗੱਲ ਨਹੀਂ ਸਕੂਲ ਵਾਲੇ ਕੀ ਕਰੀ ਜਾਂਦੇ ਸਾਨੂੰ ਐਵੇਂ ਨਹੀਂ ਬਰ ਧੰਨਵਾਦ ਜਾਂਦੇ ਰਹੋ ਅਮਲ ਕਰ ਲਿਆ ਕਰੋ ਅਮਲਾ ਬਨਾਨੀ ਨਵੇੜੇ ਹੋਣੇ ਗੱਲ ਜਾ ਕੇ ਅਮਲਾਂ ਦੇ ਮੁੱਕਣੀ ਆ ਗੱਲ ਖੜ ਜਾ ਕਰੋ ਗੱਲ ਦੇ ਉੱਤੇ ਇਹਨੂੰ ਸੰਧਿਆ ਕਰ ਦਿਓ ਵਾਦ ਤੋਂ ਬਾਦੋਂ ਆ ਗੱਲ ਮੇਰੀ ਪਹੁੰਚ ਆਦੋ ਸਾਰੇ ਪੂਰੇ ਪੰਜਾਬ ਦੇ ਵਿੱਚ